ਯਾਰ ਬਰਾੜ ਦਾ ਹੀ ਪਤਾ ਲੈ ਚੱਲੀਏ। ਅੱਜ ਤਾਂ ਨਾ, ਅੱਜ ਤਾਂ ਟੌਰ ਦੀ ਬੰਨ੍ਹੀ ਆ ਬਰਾੜ ਸਾਹਿਬ ਅੱਜ ਤਾਂ।
ਹੋਰ ਅੱਜ ਬੈਠੇ ਸੀ ਗੱਲ ਯਾਰ, ਬਸ ਕੀ ਬਣਦਾ।
ਹਾਂ। ਕਿਵੇਂ, ਕਿਤੇ ਜਾਣਾ ਤਾਂ ਨਹੀਂ?
ਨਾ, ਊਂ ਹੀ ਬੈਠੇ ਤੇ ਬਸ।
ਅੱਜ ਤਾਂ ਬੜੀ ਤਿਆਰੀ ਤੂਰੀ ਖਿੱਚੀ ਆ ਯਾਰ।
ਨਹੀਂ, ਇੱਥੇ ਪਿੰਡ 'ਚ ਗਿਆ ਸੀ ਮੈਂ ਤਾਂ।
ਹਾਂ।
ਤੇ ਪਿੰਡ 'ਚੋਂ ਆ ਕੇ ਇੱਥੇ ਬਹਿ ਗਏ ਬਸ। ਆਹ ਬੂਟੇ ਬਾਟੇ ਲਾਈ ਦੇ ਸੀ ਮੈਂ ਵੀ।
ਬਾਹਲੀਆਂ ਟੂਟੀਆਂ ਸ਼ੂਟੀਆਂ ਵਾਲੀ ਪੱਗ ਬੰਨ੍ਹੀ ਆ।
ਟੂਟੀਆਂ ਕਿਹੜੀਆਂ ਭਰਾਵਾ ਯਾਰ, ਐਂ ਬਸ ਪਿੰਡ 'ਚ ਕੰਮ ਜਿਹਾ ਸੀਗਾ ਬਈ ਦੀ ਆ ਪਾਟ ਪੂਟ ਦਾ ਸੀਗਾ।
ਅੱਛਾ।
ਉਧਰ ਜਾ ਵੜੇ।
ਮੈਂ ਆਖਿਆ ਚੱਲ ਯਾਰ ਮੈਂ ਜਾਂਦਾ ਸੀ, ਮੈਂ ਕਿਹਾ ਯਾਰ ਫਿਰ ਪਤਾ ਨਹੀਂ ਲਿਆ ਬਰਾੜ ਦਾ, ਇੱਕ ਵਾਰੀ ਪਤਾ ਤਾਂ ਲੈ ਆਈਏ।
ਚਲੋ ਉਹ ਤਾਂ ਸ਼ਾਬਾਸ਼ ਭਰਾਵਾ ਤੇਰੇ, ਚੱਲ। ਲੰਘਦਾ ਟੱਪਦਾ ਬੰਦਾ ਇਹਨਾਂ ਦਾ ਬੰਦਾ ਆ ਹੀ ਹੁੰਦਾ, ਹੋਰ ਤਾਂ ਕੀ ਅਸੀਂ ਆ ਬੂਟੇ ਬਾਟੇ ਲਾ ਕੇ
ਹਾਂ, ਇਹੀ ਆ ਬੰਦਿਆਂ ਦਾ। ਜਿਉਂਦੇ ਜੀ ਦਾ। ਹਾਂ, ਇਹੀ ਆ। ਲੈ, ਅੱਛਾ।
ਹਾਂ।
ਵਾਹ ਬਈ, ਲਾਤੀ ਤੂੰ ਤਾਂ ਨਰਸਰੀ ਲਾਤੀ ਪੂਰੀ ਯਾਰ।
ਪੂਰਾ, ਪੂਰਾ, ਪੂਰਾ। ਅੱਜ ਮੰਗਾਇਆ ਬੀ ਆਪਾਂ।
ਅੱਛਾ।
ਉਹ ਰਿਸ਼ਤੇਦਾਰ ਗਿਆ ਮੱਲਣ ਵਾਲਾ।
ਅੱਛਾ।
ਉਹ ਬਾਬੇ ਫਰੀਦ ਦੇ ਜਾਂਦੇ ਨੇ, ਇੱਕ ਉਹਦਾ ਬੇਲੀ ਹੈ ਜਸ਼ਨ ਮੁੰਡਾ।
ਠੀਕ ਆ, ਠੀਕ ਆ।
ਤੇ ਉਹਨਾਂ ਤੋਂ ਬੀ ਬੂ ਮੰਗਾਇਆ, ਨਾਲੇ ਬੂਟੇ ਬਾਟੇ ਵਿੱਚੋਂ ਹੋਰ ਲਿਆਉਣਗੇ।
ਅੱਛਾ, ਅੱਛਾ।
ਉਹ ਆਪਦੇ ਵੀ ਲਾਉਂਦੇ ਨੇ, ਖੇਤ ਹੀ ਬੈਠੇ ਆ ਉੱਥੇ ਢਾਣੀ 'ਚ।
ਠੀਕ ਆ, ਠੀਕ ਆ।
ਹਾਂ।
ਕੀ ਕੀ ਲਾਇਆ ਇਹ?
ਇਹ ਕਿੰਨੂ ਲਾਤੇ।
ਅੱਛਾ।
ਸੰਤਰਾ, ਅਮਰੂਦ।
ਖਾਇਆ ਕਰਾਂਗੇ।
ਹਾਂ, ਚੀਕੂ ਚੂਕੂ।
ਚੀਕੂ ਵੀ ਲਾਤੇ।
ਬਾਕੀ ਅੱਛਾ। ਮਿਰਚਾਂ ਮੁਰਚਾਂ ਦੇ ਬੂਟੇ ਲਾਤੇ ਯਾਰ।
ਹਾਂ, ਮਿਰਚਾਂ ਦਾ ਬਈ ਦੋ ਵੀ ਮਿਰਚਾਂ ਦੇ ਬੂਟੇ ਲੱਗ ਜਾਣ ਨਾ।
ਟਮਾਟਰ ਟਮੂਟਰ ਵੀ ਲਾਤੇ।
ਦੋ ਮਿਰਚਾਂ ਦੇ ਬੂਟੇ, ਚਟਨੀ।
ਇਹ ਐਵੇਂ ਹੀ ਆ ਯਾਰ, ਹਾਂ। ਟਮਾਟਰਾਂ ਦੇ ਬੂਟੇ ਦਾ ਇਹ ਦੋ ਤਿੰਨ ਬਹੁਤ ਹੁੰਦੇ ਆ, ਦੇਖਣੀ।
ਅੱਛਾ, ਅੱਛਾ।
ਬਾਕੀ ਪਿਆ ਥਾਂ ਵਿਹਲਾ ਪਗੜਾ।
ਅੱਛਾ, ਅੱਛਾ। ਉਹ ਵੱਲਾਂ ਵੀ ਲਾਈ ਬੈਠਾ ਤੂੰ, ਹੈਂ?
ਵੱਲਾਂ ਲਾ ਦੇ ਕੱਦੂਆਂ ਦੀਆਂ। ਵਧੀਆ ਰਹਿੰਦੀਆਂ, ਉੱਥੋਂ ਮੰਗਾਈਆਂ ਸੀ, ਇਹ ਵੀ ਉੱਥੋਂ ਮੰਗਾਈਆਂ ਸੀ।
ਹੁਣ ਫਿਰ ਗੋਡੀ ਗੂਡੀ ਤੈਨੂੰ ਹੀ ਪਾਉਣੀ ਪਿਆ ਕਰਨੀ ਆ।
ਗੋਡੀ ਜਾਂ ਕੀ ਤੇ ਮਨਪ੍ਰੀਤ ਵਰਗਾ ਲਾ ਦਾਂਗੇ, ਡਿਊਟੀ ਤੇ ਜਾ ਕੇ ਆ ਜਾਂਦਾ ਏ। ਇਸੇ ਗੰਮਣ ਵਿੱਚ ਦੀ ਮਾਰਦਾ ਉਹ ਰੰਬੀ ਰੁੰਬੀ। ਬਾਕੀ ਵੱਲਾਂ ਵੁੱਲਾਂ ਚੱਲ ਪੈਣ, ਆਪੇ ਹੋ ਜਾਂਦੀ ਕਿ ਨਹੀਂ? ਹਾਂ, ਉੱਥੇ ਬਾਬੇ ਫਰੀਦ ਦੇ ਵੈਸੇ ਚੰਗੀ ਆ, ਉਹ ਦੱਸਦੇ।
ਠੀਕ ਆ, ਠੀਕ।
ਫਰੀਦਕੋਟ।
ਠੀਕ ਆ।
ਫਿਰ ਵੇਖੋ ਭਾਈ, ਚਲੋ। ਹੋਰ ਠੀਕ ਠਾਕ, ਵਧੀਆ?
ਠੀਕ ਠਾਕ ਆ। ਫਿਰ ਦਵਾਈ ਹੁਣ ਕਿੱਥੋਂ, ਏਮਜ਼ ਚੋਂ?
ਦਵਾਈ ਇੱਥੇ ਏਮਜ਼ ਚ ਲਿਆਉਣ ਲੱਗ ਗਏ ਮੈਂ।
ਬਾਈ ਜੇ ਸਾਰੇ ਏਮਜ਼ ਜਾਣ ਨਾ ਤਾਂ ਬਚ ਜਾਣਗੇ ਲੁੱਟ ਤੋਂ ਲੋਕ।
ਯਾਰ ਪੈਸੇ ਹੀ ਲੈਣੇ, ਲਏ 200 ਰੁਪਈਆ।
200 ਰੁਪਈਆ ਤੇ 12,000 ਰੁਪਈਆ ਕਿੱਥੇ 200 ਯਾਰ।
ਇਹਨੇ ਕਿੱਥੇ? ਲੈ 12,000। ਹਾਂ, ਫਰਕ ਤਾਂ ਪੈਂਦਾ ਹੀ ਵੈਸੇ।
ਆ ਵੇਖ ਲੈ ਰੱਬਾ।
ਚਲੋ ਭਾਈ।
ਤੇਰੇ ਰੱਬ ਬਣਾਏ ਡਾਕਟਰ ਕਿਵੇਂ ਠੱਗੀ ਜਾਂਦੇ ਆ।
<laughs> ਚਲੋ ਇਹਨਾਂ ਦਾ
ਬਾਈ ਲੀੜੇ ਲਾਹੁਣਾ। ਇਹ ਸੱਚ ਇੱਕ ਹੋਰ ਸੁਣਿਆ ਮੈਂ, ਜਿਹੜਾ ਕੋਈ ਜਾਵੇ ਨਾ, ਉਹਨੂੰ ਆਂਹਦਾ ਬਸ ਤੂੰ ਆ ਗਿਆ, ਜੇ ਤੂੰ ਨਾ ਆਉਂਦਾ ਤਾਂ ਬਸ ਖਤਮ ਸੀ। ਤੇਰੇ ਨਾਲ ਵੀ ਐਂ ਹੋਈ ਆ?
ਹਾਂ, ਡਰਾਉਂਦੇ ਆ ਭਰਾਵਾ, ਕਰੀਏ ਕੀ।
ਡਰਾਉਂਦੇ ਆ ਨਾ, ਡਰ ਕੇ ਹੀ ਬੰਦਾ ਪੈਸੇ ਦਿੰਦਾ।
ਐਵੇਂ ਭਰਾਵਾ ਦਾਖਲ ਵੀ ਨਹੀਂ ਹੁੰਦਾ ਮੈਂ। ਮੈਂ ਤਾਂ ਮੁੜਦਾ ਹੀ ਪਹਿਲੀ ਵਾਰ ਤਾਂ। ਅੱਛਾ। ਕਹਿੰਦਾ ਇੱਕ ਦਿਨ ਰਹਿਣਾ ਪਊਗਾ, ਨਹੀਂ ਤੇਰੀ ਮਰਜ਼ੀ ਜਾ ਵੜਾ। ਫਿਰ ਅਸੀਂ ਡਰ ਗਏ ਭਰਾਵਾ, ਇੱਕ ਦਿਨ, ਇੱਕ ਦਿਨ ਕਰਦੇ, ਉਦੋਂ ਬਾਅਦ ਜ਼ਿਆਦਾ ਜੂਦੇ ਗਾਂਹ ਕੰਮ ਵੱਧ ਗਿਆ ਚੱਲ।
ਅੱਛਾ।
ਠੀਕ ਆ, ਪਰਮਾਤਮਾ ਕਿਰਪਾ ਕਰਾਂ।
ਤੇ ਸੈਰ ਕਰਨ ਲੱਗ ਗਿਆ? ਸੈਰ ਤੈਨੂੰ ਆਖਿਆ ਸੀ
ਤੜਕੇ ਸੈਰ ਸੂਰ ਕਰੇ, ਮੋਟਰਸਾਈਕਲ ਤੇ ਜਾ ਆਈਦਾ।
ਹਾਂ, ਹਾਂ। ਨਹੀਂ, ਹੁਣ ਤਾਂ ਚਿਹਰਾ ਵੀ ਲਾਲ ਹੋ ਗਿਆ ਤੇਰਾ ਯਾਰ।
ਫਰਕ ਪੈਂਦਾ ਇਹਦਾ, ਹੌਲੀ ਰੰਗ ਕਾਲਾ ਪੈ ਗਿਆ।
ਕਾਲਾ, ਬਾਹਲਾ ਕਾਲਾ ਹੋ ਗਿਆ ਸੀ ਪਤੰਦਰਾ ਤੇਰਾ, ਤਵੇ ਵਰਗਾ ਰੰਗ ਹੋ ਗਿਆ ਸੀਗਾ।
ਸਹੀ ਗੱਲ ਆ, ਵਧੀਆ।
ਹਾਂ, ਹਾਂ।
ਚਲੋ, ਹੋਰ ਕੋਈ ਚਾਹ ਚੂ?
ਚੱਲ ਬਸ ਠੀਕ ਆ, ਮੈਂ ਤਾਂ ਖੇਤ ਗੇੜਾ ਮਾਰਨ ਚੱਲਿਆ ਸੀਗਾ।
ਚੱਲ ਚੱਲ ਚੰਗਾ, ਖਾਈਏ ਚਟਨੀ ਚੁਟਨੀ।
ਹਾਂ ਹਾਂ, ਵਾਧੂ ਵਾਧੂ ਵਾਧੂ।
ਕੋਈ ਨਹੀਂ, ਇੱਥੋਂ ਤੋੜ ਕੇ ਲੈ ਕੇ ਹੋ ਜਾਣੀ ਆਪਣੇ।
ਚੱਲ ਕੋਈ ਨਹੀਂ, ਕੋਈ ਨਹੀਂ।
ਐਵੇਂ ਨਾ ਕਿ ਚਟਨੀ ਤੇ ਬੈਠਾ ਰਵੇਂ।
ਠੀਕ ਆ, ਠੀਕ ਆ ਬਰਾੜ ਸਾਹਿਬ, ਠੀਕ ਆ।
ਚੰਗਾ ਜੀ।
ਓਕੇ।